ਤੂੰ ਹੁਣੇ ਥੱਕ ਗਈ। ਅਜੇ ਤੇ ਸੇਵਕ ਦੇ ਦੋਸਤਾਂ ਨੇ ਸੱਦਣਾ ਆਪਣੇ ਘਰ। ਇੰਨਾ ਫਰੈਂਡ ਸਰਕਲ ਉਹਦਾ, ਰਿਸ਼ਤੇਦਾਰੀਆਂ, ਉਹ ਹੀ ਨਹੀਂ ਮਾਨ ਹੈਗੀ। ਹਜੇ ਤੇ ਰੋਜ਼ ਵੀ ਜਾਓਗੇ ਨਾ, ਡੇਲੀ ਇੱਕ ਦੇ ਘਰ ਵੀ ਜਾਓਗੇ ਨਾ, ਤਾਂ ਵੀ ਤੁਹਾਡੇ 3 ਮਹੀਨੇ ਕਿਤੇ ਨਹੀਂ ਜੇ ਗਏ।
ਚਲੋ ਕੋਈ ਨਾ ਮਾਸੀ ਜੀ, ਆ ਤੁਸੀਂ ਰੱਖ ਲਓ, ਮੈਂ ਆਉਣੀ ਥੋੜੇ ਚਿਰ ਤੱਕ।
ਰੱਖੋ, ਰੱਖੋ, ਉੱਥੇ ਅਲਮਾਰੀ 'ਚ ਆਪੇ ਰੱਖ ਦਿਓ। ਹਾਂ, ਰੱਖੋ। ਇਹ ਤੇ ਵਿਚਾਰੀ ਪਹਿਲੇ ਹੀ ਥੱਕੀ ਪਈ ਜੇ। ਅੱਜ ਕੱਲ ਤੇ ਕੁੜੀਆਂ ਬਸ ਥੋੜਾ ਜਿਹਾ ਭਾਰਾ ਕੱਪੜਾ ਪਾ ਲੈਣ ਤੇ ਨਾਲ ਹੀ ਥੱਕ ਜਾਂਦੀਆਂ ਨੇ। ਉਹ ਤੇ ਵਿਚਾਰੀ ਥੱਕ ਵੀ ਗਈ ਹੈ।
ਗੱਲ ਸੁਣਿਓ ਮੇਰੀ, ਮੈਂ ਨਾ ਕਹਿਣਾ ਵਾ ਕੁਝ ਤੁਹਾਨੂੰ, ਇੱਧਰ ਆਇਓ।
ਹਾਂ ਬੋਲ, ਕੀ ਕਹਿਣਾ?
ਉਹ ਨਾ ਮੈਂ ਤੁਹਾਨੂੰ ਕਹਿਣਾ ਸੀ ਕਿ ਲੋਹੜੀ ਆਉਣ ਵਾਲੀ ਆ ਜੀ। ਮੈਂ ਸੋਚਦੀ ਸੀ ਕਿ ਸ਼ੰਮੀ ਦੀਦੀ ਘਰੇ ਨਾ ਅੱਗੇ ਲੋਹੜੀ ਦਿਨ ਮੈਂ ਦੇਣ ਜਾਂਦੀ ਹੁੰਦੀ ਸੀ, ਕਿਉਂਕਿ ਨਾ ਮੰਮੀ ਜਾਂਦੇ ਹੁੰਦੇ ਸੀ, ਨਾ ਵੀਰਾ ਭਾਬੀ ਜਾਂਦੇ ਹੁੰਦੇ ਸੀ, ਤੇ ਲੋਹੜੀ ਮੈਂ ਦੇ ਕੇ ਆਉਂਦੀ ਹੁੰਦੀ ਸੀ ਜਿੰਨਾ ਚਿਰ ਮੈਂ ਕੁਵਾਰੀ ਸੀ।
ਉਹ ਕਿਉਂ? ਲੈਣ ਦੇਣ ਦਾ ਜਿਹੜੇ ਤਿਉਹਾਰ ਹੁੰਦੇ ਉਹ ਤੇ ਮਾਪੇ ਕਰਦੇ ਆ, ਤੂੰ ਕਿਉਂ ਦਿੰਦੀ ਹੁੰਦੀ?
ਉਹੀ ਤੇ ਨਾ, ਉਂਝ ਤੇ ਉਹਨਾਂ ਦੀ ਔਕਾਤ ਨਹੀਂ ਹੈਗੀ ਕਿ ਆਪਣੀ ਕੁੜੀ ਨੂੰ ਕੁਝ ਖਾਣ ਪੀਣ, ਕੋਈ ਖਿਡੌਣਾ, ਕੋਈ ਚੀਜ਼ ਲੈ ਕੇ ਦੇ, ਤੇ ਇਦਾਂ ਹੀ ਤਿਉਹਾਰ ਦੇ ਬਹਾਨੇ ਤੇ ਮੈਂ ਕੋਈ ਚੀਜ਼ ਨੂੰ ਦੇ ਆਉਂਦੀ ਹੁੰਦੀ ਸੀ।
ਅੱਛਾ, ਤੂੰ ਏਦਾਂ ਕਰ, ਮੇਰੀ ਗੱਲ ਦਾ ਜਵਾਬ ਦੇ, ਜੇ ਤੂੰ ਗੱਲ ਛੇੜ ਹੀ ਲਈ ਹੈ।
ਹਾਂਜੀ, ਪੁੱਛੋ।
ਸ਼ੰਮੀ ਤੇਰੀ ਵੱਡੀ ਭੈਣ?
ਹਾਂਜੀ।
ਤੇਰਾ ਨਵਾਂ ਨਵਾਂ ਅਜੇ ਵਿਆਹ ਹੋਇਆ, ਠੀਕ ਹੈ ਨਾ? ਮੈਂ ਉਸ ਨੂੰ ਕੋਈ ਫਰਜ਼ ਫੁਰਜ਼ ਨਹੀਂ ਚੇਤੇ ਵੀ ਮੇਰੀ ਭੈਣ ਦਾ ਵਿਆਹ ਹੋਇਆ ਜੇ ਤੇ ਮੈਂ ਕੋਈ ਦੇ ਦੂ ਕੇ ਆਵਾਂ ਉੱਧਰ? ਸਾਰੇ ਲੈਣ ਦੇਣ ਦਾ ਠੇਕਾ ਤੂੰ ਹੀ ਚੁੱਕਿਆ?
ਸਿਮਰਤ, ਸੇਵਕ ਬਿਲਕੁਲ ਸਹੀ ਕਹਿੰਦਾ ਪਿਆ।
ਹਾਂਜੀ ਮਾਸੀ ਜੀ।
ਉਹ ਕੋਈ ਗਲਤ ਨਹੀਂ ਕਹਿ ਰਿਹਾ, ਉਹਦੀ ਹਰ ਗੱਲ 'ਚ ਦਮ ਹੈਗਾ। ਨਾਲ ਮੇਰੀ ਇੱਕ ਗੱਲ ਸੁਣ, ਜਦੋਂ ਰਿਸ਼ਤੇਦਾਰਾਂ 'ਚ ਨੱਕ ਰੱਖਣਾ ਹੋਵੇ ਨਾ, ਭਾਵੇਂ ਕਰਜ਼ੇ ਚੁੱਕੋ ਤੇ ਭਾਵੇਂ ਜੋ ਮਰਜ਼ੀ ਕਰੋ, ਰੱਖਣਾ ਪੈਂਦਾ। ਜਿਹੜਾ ਕੰਮ ਕਰਨਾ ਤੇ ਕਰਨਾ ਹੀ ਹੈ।
ਹੋਰ ਕੀ।
ਦਿਖਾਵਾ ਥੋੜਾ ਕਰਨਾ। ਨਾਲ ਛੋਟੀ ਭੈਣ ਨੂੰ ਫਰਜ਼ ਤੇ ਬਣਦਾ ਉਹਦਾ।
ਫਰਜ਼ ਉਹਦਾ ਬਣਦਾ।
ਤੇਰਾ ਥੋੜਾ ਫਰਜ਼ ਬਣਦਾ ਦੇਣਾ। ਹਾਂ, ਉਹ ਸਾਡੇ ਘਰ ਆਵੇਗੀ ਲੈ ਕੇ, ਫਿਰ ਅੱਗੋਂ ਜੋ ਸਾਨੂੰ ਪੁੱਜੇ ਸਰੇਗਾ, ਅਸੀਂ ਉਹਨੂੰ ਦੇ ਦਿਆਂਗੇ, ਉਹਦੀ ਕੁੜੀ ਨੂੰ ਦਿਆਂਗੇ, ਉਹਨੂੰ ਦੇ ਦਿਆਂਗੇ। ਲੇਕਿਨ ਪਹਿਲੇ ਤੇ ਉਹਦੀ ਛੋਟੀ ਭੈਣ ਹੈ, ਉਹਦਾ ਆਣਾ ਬਣਦਾ। ਉਹ ਆਵੇ, ਲੈ ਦੇ ਕੇ ਆਵੇ, ਸਾਡੀ ਹਸਤੀ ਹੈ, ਜੋ ਵੀ ਕਹਿੰਦੇ ਨੇ ਸਾਡਾ ਮੁਕਾਬਲਾ ਉਵੇਂ ਲੈ ਕੇ ਆਵੇ।
ਹੋਰ ਕੀ।
ਹਾਂਜੀ ਮਾਸੀ ਜੀ।
ਇਸ ਕਰਕੇ ਉਹਦੀ ਕੋਈ ਗਲਤੀ ਨਹੀਂ ਹੈਗੀ। ਬਾਕੀ ਛੋਟੀ ਛੋਟੀ ਗੱਲਾਂ ਤੇ ਨਾ ਇਸ਼ੂ ਨਾ ਕ੍ਰੀਏਟ ਕਰਿਆ ਕਰੋ ਤੁਸੀਂ।
ਹਾਂਜੀ ਮਾਸੀ ਜੀ। ਨਹੀਂ, ਮੈਂ ਤੇ ਵੈਸੇ ਇਹਨਾਂ ਨੂੰ ਪੁੱਛਣ ਹੀ ਡਈ ਸੀ ਕਿ ਜੇ ਤੁਸੀਂ ਚਾਹੋ ਤੇ ਆਪਾਂ ਕੁਝ ਦੇ ਕੇ ਆ ਸਕਦੇ ਉਹਨਾਂ ਨੂੰ।
ਨਹੀਂ ਬੇਟੇ, ਇਹ ਉਹਨਾਂ ਦਾ ਫਰਜ਼ ਹੈ, ਉਹ ਆਣ।
ਹਾਂਜੀ ਮਾਸੀ ਜੀ।
ਨਾਲ ਪਹਿਲੇ ਤਾਂ ਕੁਆਰੀ ਸੀ, ਤੁਸੀਂ ਆਪਣੀ ਮਨਮਰਜ਼ੀ ਕਰਦੇ ਸੀ। ਹੁਣ ਤੁਸੀਂ ਵਿਆਹੇ ਹੋਏ ਹੋ, ਹੁਣ ਜਿਵੇਂ ਸੇਵਕ ਕਹੇਗਾ ਤੁਹਾਨੂੰ ਉਵੇਂ ਕਰਨਾ ਪੈਣਾ।
ਹਾਂਜੀ।
ਹਜੇ ਹੁਣ ਤੁਸੀਂ ਆਪਣੀ ਮਨਮਰਜ਼ੀ ਨਾਲ ਨਾ ਕਰੋ, ਜਿਵੇਂ ਉਹ ਕਹਿੰਦਾ ਉਹਦੀ ਸੁਣੋ।
ਹਾਂਜੀ।
ਤੇ ਫਿਰ ਉਵੇਂ ਹੀ ਕਰੋ।
ਹਾਂਜੀ।
ਲੈ, ਮੈਂ ਤੇ ਪੀ ਲਈ ਚਾਹ, ਤੇ ਤੂੰ ਅਜੇ ਵੀ ਰੱਖ ਕੇ ਬੈਠੀ ਆ।
ਪੀਨੀ ਪਈ ਮੰਮੀ।
ਜਿਸ ਤਰ੍ਹਾਂ ਤੂੰ ਪੀਣ ਡਈ ਆ ਤੇ ਉਹੀ ਠੰਡੀ ਹੋ ਜਾਣੀ ਆ।
ਨਹੀਂ, ਗਰਮ ਹੈ।
ਤੇ ਨਾਲੇ ਅੰਜੂ, ਮੇਰੀ ਗੱਲ ਸੁਣ ਨਾ, ਤੂੰ ਕੱਲ ਦੀ ਮੁੜ ਕੇ ਮੇਰੇ ਕੋਲ ਬੈਠੀ ਆ ਚੱਜ ਸਵਾਦ ਨਾਲ। ਤੇ ਕੱਲ ਤੂੰ ਸਿਮਰਤ ਵੱਲੋਂ ਆਈ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਦੱਸ ਮੈਨੂੰ ਉਧਰ ਦੀ ਗੱਲ।
ਸਭ ਵਧੀਆ ਉੱਧਰ। ਉੱਧਰ ਦਾ ਕੀ ਦੱਸਾਂ ਤੁਹਾਨੂੰ?
ਸਿਮਰਤ ਠੀਕ ਠਾਕ ਹੀ?
ਸਿਮਰਤ ਆਪਣੀ ਬਹੁਤ ਵਧੀਆ ਜੇ, ਠੀਕ ਠਾਕ ਹੀ ਕਹਿਣਾ ਬਿਲਕੁਲ।
ਤੇ
ਮਤਲਬ ਇੰਨੀ ਕਿ ਮੈਨੂੰ ਉਸ ਟਾਈਮ ਸੋਹਣੀ ਲੱਗਦੀ ਸੀ ਮੰਮੀ, ਇੰਨਾ ਭਾਰਾ ਸੂਟ ਉਹਨੇ ਪਾਇਆ ਹੋਇਆ ਸੀ ਕੱਲ।
ਅੱਛਾ।
ਤੇ ਇੰਜ ਗਹਿਣੇ ਨਾਲ ਲੱਦੀ ਹੋਈ ਸੀ, ਬੜੀ ਸੋਹਣੀ ਲੱਗਣ ਡਈ ਸੀ ਮੰਮੀ। ਖੁਸ਼ ਬੜੀ ਸੀ।
ਚੱਲ ਚੰਗਾ ਹੋਇਆ, ਆਪਾਂ ਨੂੰ ਖੁਸ਼ੀ ਚਾਹੀਦੀ।
ਹੋਰ ਕੀ।
ਤੇ ਉਹਦੀ ਮਾਸੀ ਸੱਸ, ਉਹ ਮਿਲੀ ਤੁਹਾਨੂੰ?
ਨਹੀਂ, ਮਾਸੀ ਜੀ ਤੇ ਘਰ ਹੀ ਨਹੀਂ ਸੀਗੇ। ਕਹਿੰਦੇ ਕੋਈ ਫੰਕਸ਼ਨ ਵਗੈਰਾ ਉਹਨਾਂ ਦੇ ਚੱਲਦੇ ਪਏ ਨੇ, ਕੋਈ ਫੰਕਸ਼ਨ ਹੈ। ਤੁਹਾਨੂੰ ਮੈਂ ਕਿਹਾ ਸੀ ਨਾ ਕਿ ਟਾਈਮ ਨਾਲ ਲੋਹੜੀ ਦੇ ਆਵਾਂ, ਉਹੀ ਗੱਲ ਨਿਕਲ ਆਈ ਨਾ। ਉਹਨਾਂ ਦੇ ਰਿਲੇਟਿਵ ਦਾ ਵਿਆਹ ਨਹੀਂ ਹੋਇਆ ਪਿੱਛੇ? ਬਸ ਲੋਹੜੀ ਕਹਿੰਦੇ ਇਕੱਠੇ ਮਨਾਣੀ ਹੈ, ਤਾਂ ਉਹਨਾਂ ਨੇ ਕੋਈ ਫੰਕਸ਼ਨ ਵੀ ਬਾਹਰ ਹੀ ਕਰਨਾ ਜੇ ਹੁਣ।
ਆਪਾਂ ਵੀ ਚੰਗੀ ਗੱਲ ਨਹੀਂ ਨਾ ਕੀਤੀ, ਆਪਾਂ ਪਹਿਲਾਂ ਫੋਨ ਕਰਕੇ ਜਾਂਦੇ ਵੀ ਘਰ ਹੈਗੇ ਆ ਕਿ ਨਹੀਂ।
ਨਹੀਂ, ਉਦਾਂ ਮੈਨੂੰ ਕਹਿੰਦੀ ਸੀ ਜਦੋਂ ਫੋਨ ਤੇ ਗੱਲ ਹੋਈ ਕਿ ਭਾਬੀ ਅਸੀਂ ਕਿਤੇ ਜਾਣਾ ਵੈ ਤੇ ਆਣਾ ਹੋਏਗਾ ਨਾ ਤੇ ਮੈਨੂੰ ਦੱਸ ਦੇਣਾ। ਮੈਂ ਕਿਹਾ ਕੋਈ ਨਹੀਂ। ਕਹਿੰਦੀ ਨਹੀਂ, ਤੁਸੀਂ ਆਣਾ ਹੋਏਗਾ ਦੱਸ ਦੇਣਾ। ਮੈਂ ਫੇਰ ਵੀ ਇੱਕ ਫੋਨ ਕਰਤਾ ਸੀ।
ਤੇ ਨਾਲੇ ਆਪਣਾ ਪ੍ਰਾਹੁਣਾ, ਉਹ ਖੁਸ਼ ਸੀ?
ਬਹੁਤ ਖੁਸ਼ ਸੀ। ਅੱਛਾ। ਦੋਨੋਂ ਹੱਸਦੇ ਖੇਡਦੇ ਸਨ।
ਤੇ ਨਾਲੇ ਆਪਣਾ ਮਾੜਾ ਚੰਗਾ ਜੋ ਆਪਾਂ ਖੜਿਆ, ਖੁਸ਼ ਤੇ ਹੈ ਹੀ ਨਾ ਵੇਖ ਕੇ।
ਮਾੜਾ? ਮਾੜਾ ਕੀ ਖੜਿਆ ਮੰਮੀ? ਇੰਨੇ ਇੰਨੇ ਭਾਰੇ ਕੱਪੜੇ ਲੈ ਗਏ ਆ, ਬ੍ਰਾਂਡਡ ਘੜੀ ਹੈਗੀ ਸੀ, ਕੈਸ਼ ਵੀ ਦੇ ਦਿੱਤਾ, ਡੱਬੇ ਲੈ ਗਏ, ਖਾਣ ਪੀਣ ਦਾ ਜੋ ਬਣਦਾ ਸੀ ਸਾਰਾ ਕਰਕੇ ਤੇ ਆਏ ਆ। ਮਾੜਾ ਤਾਂ ਅਸੀਂ ਕੁਝ ਕੀਤਾ ਨਹੀਂ, ਅਗਲੇ ਵੀ ਖੁਸ਼ ਹੋਏ ਵੇਖ ਕੇ ਮੰਮੀ।
ਪਰ ਪੁੱਤ, ਉਹਨਾਂ ਦੇ ਹਿਸਾਬ ਨਾਲ ਆਪਾਂ ਨੂੰ ਐਂ ਲੱਗਦਾ ਜਿਸ ਤਰ੍ਹਾਂ ਆਪਾਂ ਘੱਟ ਕੀਤਾ, ਆਪਣੀ ਵੱਲੋਂ ਤਾਂ ਆਪਾਂ ਪੂਰਾ ਜ਼ੋਰ ਲਾ ਤਾ।
ਬਿਲਕੁਲ, ਬਿਲਕੁਲ ਮੰਮੀ, ਦੇਖੋ ਜਿੱਦਾਂ ਦਾ ਉਹਨਾਂ ਦਾ ਸਟੇਟਸ ਹੈਗਾ ਨਾ, ਉਸ ਮੁਤਾਬਕ ਦੇਖਿਆ ਜਾਵੇ ਤਾਂ ਅਸੀਂ ਪੂਰਾ ਹੀ ਕੀਤਾ ਵਾ।
ਹਾਂ, ਹਾਂ। ਚੱਲ ਵਧੀਆ, ਮੈਨੂੰ ਪਤਾ ਸੀ ਜੋ ਤੂੰ ਲਿਆਂਦਾ ਵਧੀਆ ਠੀਕ ਹੋਊਗਾ, ਤੇਰੀ ਕਿਤੇ ਪਸੰਦ ਮਾੜੀ ਨਹੀਂ ਹੁੰਦੀ।
ਮੇਰੀ ਚੀਜ਼ ਨੂੰ ਤੇ ਵੈਸੇ ਵੀ ਨਹੀਂ ਸਿਮਰਤ ਨਿੰਦਦੀ ਕਿਸੇ ਪਾਸੇ। ਹਾਂ। ਬਸ ਮੈਂ ਕਹਿੰਦੀ ਉਹਦੀ ਮਾਸੀ ਨੂੰ ਪਸੰਦ ਆ ਜਾਵੇ ਚੀਜ਼ਾਂ।
ਕੋਈ ਨਹੀਂ, ਉਹਨੂੰ ਵੀ ਆ ਜਾਊ। ਕਿਉਂ ਆਪਾਂ ਉਦਣ ਵੇਖਿਆ ਉਹਨਾਂ ਦਾ ਸੁਭਾਅ, ਹਾਂ। ਬਹੁਤ ਵਧੀਆ ਹੈ। ਤੇ ਨਾਲੇ ਅੰਜੂ,
ਆ ਜੱਗੇ ਨੇ ਕਦੋਂ ਆਉਣਾ? ਉਹ ਕਿੱਥੇ ਰਹਿ ਗਿਆ?
ਪਤਾ ਨਹੀਂ ਮੰਮੀ, ਇਹਨਾਂ ਦਾ ਤੇ ਕੰਮ ਕੀ ਵਧਾ ਲਿਆ ਵਾ, ਘਰ ਆਉਣ ਦਾ ਕੋਈ ਇਹਨਾਂ ਨੂੰ ਚਿੱਤ ਚੇਤਾ ਹੀ ਨਹੀਂ ਹੈਗਾ। ਕਿਹੜੇ ਵੇਲੇ ਦੇ ਸਵੇਰ ਦੇ ਗਏ ਨੇ, ਨਾ ਦੁਪਹਿਰ ਦੀ ਰੋਟੀ ਦੀ ਹੋਸ਼ ਹੈ, ਨਾ ਰਾਤ ਦੀ। ਹੁਣ ਪਤਾ ਨਹੀਂ ਕਦੋਂ ਆਉਂਦੇ ਜੇ।
ਬੰਦਾ ਸਵੇਰੇ ਖਾ ਕੇ ਜਾਵੇ ਥੋੜੀ ਬਹੁਤੀ, ਵੀ ਪਤਾ ਨਹੀਂ ਕਦੋਂ ਆਉਣਾ ਵਾ।
ਕਹਿੰਦੇ ਨੇ ਮੀਟਿੰਗ ਹੈਗੀ ਸੀ, ਤੇ ਉਹਨਾਂ ਦੇ ਨਾਲ ਹੀ ਵੇਖ ਲਾਂਗਾ, ਖਾ ਪੀ ਲਵਾਂਗਾ ਜੋ ਖਾਣਾ ਹੈਗਾ ਵਾ।
ਚਲੋ, ਤੇ ਨਾਲੇ ਮੇਰੀ ਸੁਣ ਪੁੱਤ ਗੱਲ।
ਹਾਂਜੀ।
ਉਧਰ ਦਾ ਤੇ ਸਿਮਰਤ ਵਾਲਾ ਕੰਮ ਤੇ ਹੋ ਗਿਆ।
ਹਾਂਜੀ।
ਤੇ ਹੁਣ ਪੁੱਤ ਸ਼ਮੀ ਦਾ ਕੀ ਸੋਚਿਆ? ਉਧਰ ਵੀ ਜਾਣਾ ਆਪਾਂ। ਕਿਉਂ? ਚਲੋ, ਉਹ ਵੀ ਧੀ ਆ ਪੁੱਤ, ਨਾਲੇ ਆ ਕਰਨਾ ਤੇ ਪੈਣਾ ਹੀ ਆ ਆਪਾਂ ਨੂੰ। ਲੋਕ ਵਿਖਾਵਾ ਹੀ ਸਹੀ, ਥੋੜਾ ਬਹੁਤਾ ਫਿਰ ਜਾਣਾ ਤੇ ਪੈਣਾ ਹੀ ਆ। ਤੇ ਤੂੰ ਕੀ ਸੋਚਿਆ ਕਿ ਕੀ ਖੜੇਂਗੀ?
ਕੀ ਸੋਚਣਾ ਮੰਮੀ ਇਹਦੇ ਵਿੱਚ? ਐਡੀ ਕਿਹੜੀ ਵੱਡੀ ਹਸਤੀ ਦੇ ਘਰ ਜਾਣਾ ਮੈਂ, ਜਿਹੜਾ ਸਾਨੂੰ ਸੋਚਣਾ ਪਵੇ। ਲੋਹੜੀ ਦੇਣੀ ਹੈ। ਅੱਗੇ ਸਿਮਰਤ ਸੀ, ਉਹਦੇ ਹੱਥ ਤੋਰ ਦਈਦੀ ਸੀ ਕਿ ਚੱਲ ਦੇ ਆ। ਇਹਨਾਂ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ। ਮੇਰਾ ਮਨ ਹੀ ਨਹੀਂ ਕਰਦਾ ਜਾਣ ਦਾ। ਯਾਦ ਹੈ ਲਾਸਟ ਟਾਈਮ ਮੈਂ ਕਦੋਂ ਗਈ ਸਾਂ? ਜਦੋਂ ਮਾਹੀ ਛੋਟੀ ਸੀ, ਕੀ ਕਰਤੂਤ ਕੀਤੀ ਸੀ। ਮੇਰਾ ਤਾਂ ਮੰਮੀ ਮਨ ਨਹੀਂ ਚੁੱਕਿਆ ਗਿਆ। ਧਰਮ ਨਾਲ ਮੇਰਾ ਤਾਂ ਦੁਬਾਰਾ ਦਿਲ ਹੀ ਨਹੀਂ ਕਰਦਾ ਉਹਦੀ ਦਹਿਲੀਜ਼ ਚੜ੍ਹ ਜਾਵਾਂ। ਬੰਦੇ ਨੂੰ ਆਓ ਭਗਤ ਵੀ ਤਾਂ ਕਰਨੀ ਆਣੀ ਚਾਹੀਦੀ ਹੈ। ਸਿਰਫ ਬਹਿ ਕੇ ਖਾਣਾ ਨਹੀਂ ਸਿੱਖੀਦਾ, ਕਿਸੇ ਨੂੰ ਖਵਾਉਣਾ ਵੀ ਸਿੱਖੀਦਾ।
ਉਹ ਗੱਲ ਤੇ ਪੁੱਤ ਹੈਗੀ ਆ, ਤੇ ਪਰ ਮੈਂ ਸੋਚਿਆ ਸੀ ਵੀ ਆ ਨਾ ਸੂਟ ਲੈ ਜਾਂਦੀ, ਪ੍ਰਾਹੁਣੇ ਦੇ ਲੈ ਜਾਂਦੀ, ਨਾਲ ਕੋਈ ਆ ਮਠਿਆਈ ਦਾ ਡੱਬਾ ਡੁੱਬਾ ਲੈ ਜਾਂਦੀ। ਚੱਲ ਜਾਣਾ ਕਰਨਾ ਤੇ ਆਪਾਂ ਨੂੰ ਪੈਣਾ ਹੀ ਆ। ਮੈਂ ਤੇ ਇਹ ਸੋਚਿਆ ਸੀ, ਅੱਗੇ ਤੇਰੀ ਮਰਜ਼ੀ, ਤੂੰ ਕੀ ਖੜਨਾ, ਤੂੰ ਕੀ ਸੋਚਿਆ?
ਵੇਖੋ ਮੰਮੀ, ਛੋਟੀ ਦੁਕਾਨ ਤੇ ਚੜ੍ਹ ਕੇ ਮੈਂ ਕੱਪੜਾ ਲੈਣੋਂ ਤੇ ਰਹੀ। ਨਾਲ ਮੰਮੀ, ਮੈਂ ਹੈਵੀ ਸੂਟ ਲੈ ਕੇ ਜਾਵਾਂਗੀ, ਬ੍ਰਾਂਡਡ ਸੂਟ ਉਹਦੇ ਘਰ ਦਾ ਲੈ ਕੇ ਜਾਵਾਂਗੀ, ਉਹਨਾਂ ਨੂੰ ਪਾਉਣ ਦਾ ਕੋਈ ਚੱਜ ਹੈਗਾ ਵੈ? ਜਨਾਨੀ ਵੀ ਭਾਰਾ ਕੱਪੜਾ ਪਾਇਆ ਤਾਂ ਫੱਬਦੀ ਹੈ ਕਿ ਚਾਰ ਕੁ ਚੀਜ਼ਾਂ ਤਾਂ ਗਹਿਣੇ ਨਾਲ ਲੱਦੀ ਹੋਵੇ ਜਾਂ ਥੋੜਾ ਬਹੁਤਾ ਪਾਇਆ ਵੀ ਹੋਵੇ, ਫੇਰ ਹੀ ਜੱਚੇਗੀ। ਨਾਲ ਉਹਨੇ ਬ੍ਰਾਂਡਡ ਕੱਪੜੇ ਪਾ ਕੇ ਕਿੱਥੇ ਜਾਣਾ ਮੈਂ? ਫੈਕਟਰੀ 'ਚ? ਤੇ ਉਹਨੇ ਆ ਮਿੱਟੀ ਜਿਹੇ ਦਾ ਜਿਹੜਾ ਬਰਾਂਡਾ ਉਹਨਾਂ ਦਾ, ਉੱਤੇ ਝਾੜੂ ਹੀ ਮਾਰਨੇ ਨੇ। ਸੂਟਾਂ ਦੀ ਗੱਲ ਤਾਂ ਤੁਸੀਂ ਰਹਿਣ ਹੀ ਦਿਓ ਮੰਮੀ। ਨਾਲ ਜਿਹੜਾ ਇਹ ਗਲ ਪਿਆ ਢੋਲ ਹੈ, ਇਹ ਵਜਾਉਣਾ ਤੇ ਆਪਾਂ ਹੈਗਾ ਹੀ ਹੈ।
ਉਹੋ ਹੀ ਤੇ ਮੈਂ ਆਨੀ ਆ, ਉਹ ਵਜਾਉਣਾ ਹੀ ਆ, ਭਾਵੇਂ ਰੋਂਦੇ ਕਰੋ, ਆਂਦੇ ਹੁੰਦੇ ਭਾਵੇਂ ਹੱਸਦੇ ਕਰੋ, ਕਰਨਾ ਤੇ ਪੈਣਾ। ਇਹੋ ਤੈਨੂੰ ਮੈਂ ਕਹਿਣ ਡਈ, ਕੁਛ ਨਾ ਕੁਛ ਤੇ ਤੂੰ ਸੋਚਿਆ ਹੀ ਹੋਊਗਾ ਵੀ ਕੀ ਖੜਨਾ ਵਾ।
ਸੋਚਿਆ ਤੇ ਹੈਗਾ ਮੰਮੀ ਮੈਂ, ਜੇ ਤੁਹਾਨੂੰ ਦੱਸਾਂ ਤੇ ਤੁਸੀਂ ਵੀ ਹੱਸੋਗੇ।
ਚੱਲ ਦੱਸ ਦੇ, ਦੱਸਣਾ ਤੇ ਤੈਨੂੰ ਪੈਣਾ ਹੀ ਹੈ। ਹੈਂ? ਲੁਕਾ ਕੇ ਤੇ ਤੂੰ ਕੁਛ ਖੜੇਂਗੀ ਨਹੀਂ, ਵਿਖਾ ਕੇ ਖੜੇਂਗੀ ਮੈਨੂੰ।
ਤੁਹਾਨੂੰ ਮੈਂ ਗੱਲ ਦੱਸੀ ਨਾ ਹੁਣੇ, ਸਿਮਰਤ ਜਾਂਦੀ ਰਹੀ ਹੈ ਹੁਣ, ਕਹਿੰਦੀ ਸੀ, "ਭਾਬੀ, ਭੈੜੇ ਜਿਹੇ ਵਿੰਗੇ ਜਿਹੇ ਸਟੀਲ ਦੇ ਗਲਾਸ ਹੋਏ ਐ, ਚਿੱਬ ਪਏ ਹੋਏ ਨੇ, ਪਲਾਸਟਿਕ ਦੇ ਗਲਾਸ ਹੈ ਤੇ ਉਹ ਥੱਲਿਓਂ ਸਾਰਾ ਜੰਮਿਆ ਹੁੰਦਾ ਵਾ, ਪਤਾ ਨਹੀਂ ਕੀ।" ਕਹਿੰਦੀ, "ਚੱਜ ਦੀ ਕਰੋਕਰੀ ਵੀ ਨਹੀਂ ਹੈਗੀ, ਕਿਸੇ ਕੌਲੀ 'ਚ ਬਿਸਕੁਟ ਧਰ ਦਿੰਦੀ ਹੈ, ਕਿਸੇ ਟਰੇ 'ਚ ਬਿਸਕੁਟਾਂ ਦਾ ਉਹ ਲਿਫਾਫਾ ਜਿਹਾ ਖੋਲ੍ਹ ਕੇ ਰੱਖ ਦਿੰਦੀ ਹੈ।" ਤੇ ਬੰਦੇ ਨੂੰ ਥੋੜਾ ਚੱਜ ਸਵਾਦ ਨਹੀਂ ਆਉਂਦਾ ਕਿ ਬੰਦਾ ਪੁੱਛੇ ਉਹ ਮਗਰੋਂ ਕਿਸ ਖਾਨਦਾਨ ਚੋਂ ਗਈ ਹੈ, ਹੈਂ? ਚੰਗਾ ਖਾਂਦੀ ਗਈ, ਚੰਗਾ ਪਾਉਂਦੀ ਗਈ, ਅੱਗੇ ਜਾ ਕੇ ਉਹਨੂੰ ਹੋ ਕੀ ਗਿਆ? ਮੈਂ ਤੇ ਕਹਿੰਦੀ ਇਹਦੇ ਧਰਮ ਮਾਨ ਨਾ, ਮੈਂ ਤੇ ਇਹਦੀ ਬੁੱਧੀ ਵੱਲ ਹੈਰਾਨ ਆ।
ਹੁਣ ਜਿਸ ਤਰ੍ਹਾਂ ਦੇ ਵੇਸ ਭੇਸ ਚ ਗਈ, ਉਸ ਤਰ੍ਹਾਂ ਦੀ। ਉਹ ਆਂਹਦੇ ਹੁੰਦੇ ਆ ਨਾ, ਭੁੱਖ ਨੰਗ ਤੇ ਬੂਹੇ ਗਾੜੀ ਡੇਹੜੀ। ਹੁਣ ਕੁੜੀ ਚੰਗੇ ਘਰੋਂ ਗਈ ਤੇ ਗਾੜੀ ਕੱਖ ਵੀ ਨਹੀਂਗਾ। ਤੇ ਕੋਈ ਨਹੀਂ, ਆਪੇ ਹੀ ਸਭ ਕੁਝ ਕੀਤਾ ਇਹਨਾਂ ਨੇ, ਪਿਓ ਧੀ ਨੇ। ਹੁਣ ਆਪਣਾ ਇਹਦੇ ਵਿੱਚ ਤੇ ਕੋਈ ਕਸੂਰ ਨਹੀਂ ਆ।
ਕਿੰਨਾ ਸਮਾਨ ਦਿੱਤਾ ਸੀ, ਕਿੰਨਾ ਸਮਾਨ ਦਿੱਤਾ ਸੀ ਤੁਰਨ ਲੱਗੇ ਕਿ ਚੱਲ ਕੁਛ ਨਹੀਂ, ਚਾਰ ਚੀਜ਼ਾਂ ਉਹੀ ਉੱਥੇ ਲਾ ਲੇਗੀ ਤੇ ਵਰਤਣ ਚ ਆਉਣਗੀਆਂ, ਅਸੀਂ ਆਣਾ ਜਾਣਾ ਤੇ ਉਹੀ ਸਾਡੇ ਅੱਗੇ ਧਰ ਦਿਆ ਕਰੇਗੀ। ਚੁੱਕ ਕੇ ਨਨਾਣ ਦੇ ਵਿਆਹ 'ਚ ਬੜੀ ਪ੍ਰਧਾਨ ਬਣੀ ਸੀ, ਨਹੀਂ ਨਹੀਂ, ਇੰਨਾ ਖਰਚਾ ਨਾ ਕਰੋ। ਕੱਢਿਆ ਪੇਟੀ 'ਚ ਸਮਾਨ ਤੇ ਗਾਂਹ ਲਾ ਕੇ ਤੋਰਤਾ।
ਇਹੋ ਤੇ ਤੈਨੂੰ ਮੈਂ ਦੱਸਣ ਲੱਗੀ ਆ ਵੀ ਇੰਨੀਆਂ ਵਧੀਆ ਚੀਜ਼ਾਂ ਦਿੱਤੀਆਂ, ਕੱਢ ਕੱਢ ਕੇ ਸਾਰੀਆਂ ਨਨਾਣ ਨੂੰ ਦੇ ਦਿੱਤੀਆਂ ਤੇ ਆਪਣੇ ਘਰ ਕੱਖ ਵੀ ਨਹੀਂ ਰਹਿਣ ਦਿੱਤਾ। ਹੁਣ ਇਹਨੂੰ ਆਖੇ ਤੇ ਕਿਹੜਾ ਆਖੇ? ਚੱਲ ਜੋ ਤੇਰੀ ਮਰਜ਼ੀ ਆ ਤੂੰ ਉਹ ਦੇ, ਹਨਾ।
ਮੈਂ ਤਾਂ ਸੋਚ ਲਿਆ ਜੋ ਦੇਣਾ ਮੰਮੀ।
ਅੱਛਾ।
ਜਦੋਂ ਦਵਾਂਗੀ ਨਾ, ਫੇਰ ਤੁਹਾਨੂੰ ਪਤਾ ਲੱਗੇਗਾ।
ਅੱਛਾ।
ਬਸ ਇਹ ਨਹੀਂ ਅਜੇ ਡਿਸਾਈਡ ਕਰ ਪਾ ਰਹੀ, ਆਪ ਜਾਵਾਂ ਕਿ ਕਿਸੇ ਨੂੰ ਭੇਜ ਦਵਾਂ।
ਕਿਸੇ ਨੂੰ? ਕਿਸੇ ਨੂੰ ਕਿਹਨੂੰ ਭੇਜੇਂਗੀ? ਜੱਗੇ ਨੂੰ?
ਨਾ ਨਾ ਮੰਮੀ, ਇਹ ਤਾਂ ਕਦੀ ਵੀ ਨਹੀਂ ਜਾਣਗੇ। ਇਹ ਤਾਂ ਅੱਗੇ ਮੈਨੂੰ ਅੱਖਾਂ ਕੱਢਣ ਡਏ ਸੀ। ਕਹਿੰਦੇ ਉਹਨਾਂ ਨੂੰ ਕਹੋ ਗੂਗਲ ਪੇ ਵੀ ਚਲਾਉਂਦੇ ਕਿ ਨਹੀਂ ਚਲਾਉਂਦੇ, ਸਿੱਧਾ ਕੈਸ਼ ਹੀ ਪਾ ਦੇ, ਆਪੇ ਲਿਆਂਦੀ ਰਹੇਗੀ ਜੋ ਲਿਆਉਣਾ ਹੋਏਗਾ। ਉਹ ਮੈਂ ਕਿਹਾ ਨਹੀਂ, ਛੱਡੋ, ਜ਼ਿਆਦਾ ਪੈਸੇ ਦੇ ਕੇ ਵੀ ਸਿਰ ਤੇ ਨਾ ਚੜਾਓ, ਮੁੜ ਕੇ ਆਏ ਦਿਨ ਕਹੇਗੀ ਗੂਗਲ ਪੇ ਕਰ ਦੋ, ਲੋੜ ਹੈਗੀ ਹੈ।
ਨੀ ਕਮਲੀਏ, ਗੂਗਲ ਪੇ ਕਾਹਤੇ ਕਰਨੀ? ਉਹਨਾਂ ਕੋਲ ਬਹੁਤ ਆਈਫੋਨ ਆ ਕਿਤੇ, ਆਮ ਤਰ੍ਹਾਂ ਬਟਨਾਂ ਜਿਹਾ ਵਾਲਾ ਫੋਨ ਆ। ਉਹ ਪ੍ਰਾਹੁਣੇ ਕੋਈ ਵੇਖਿਆ ਈ? ਉਹ ਤੇ ਦੋਵੇਂ ਜਣੇ ਗੱਲ ਕਰ ਲੈਂਦੇ ਆ। ਬਹੁਤ ਉਹਨਾਂ ਨੇ ਐਡੇ ਐਡੇ ਫੋਨ ਫੜੇ ਆ ਗੂਗਲ ਪੇ ਵਾਲੇ।
ਫੋਨ ਤੇ ਇੱਕ ਲੈ ਲਿਆ ਉਹਨਾਂ ਨੇ।
ਅੱਛਾ।
ਪਤਾ ਨਹੀਂ ਉਹ ਨਵਾਂ ਲਿੱਤਾ ਕਿ ਸੈਕਿੰਡ ਹੈਂਡ ਲਿੱਤਾ, ਪਰ ਇੱਕੋ ਫੋਨ ਨਾਲ ਸਾਰਾ ਟੱਬਰ ਹੀ ਕਮਲਾ ਹੋਇਆ ਫਿਰਦਾ ਜੇ। ਕਦੀ ਕੋਈ ਚੱਕਦਾ ਹੱਥ 'ਚ ਤੇ ਕਦੀ ਕੋਈ ਫੜੀ ਰੱਖਦਾ। ਉਸ ਦਿਨ ਦੋਵੇਂ ਜੀ ਲੱਗੇ ਹੋਏ ਸੀ, ਅੱਛਾ ਇਹ ਕਿੱਦਾਂ ਚੱਲਣਾ ਹੈ? ਜੇ ਐਦਾਂ ਹੋ ਗਿਆ ਬਟਨ ਤੇ ਕੀ ਹੋ ਜਾਏਗਾ? ਐਵੇਂ ਲੱਗੇ ਹੋਏ ਸੀ। ਮੈਂ ਵੀ ਸੱਚੀ ਧਰਮ ਨਾਲ ਸੋਚੀ ਜਾਵਾਂ, ਇਹ ਕਰਨ ਕੀ ਡਏ, ਕਮਲਾ ਖਦਾਨ ਡਏ ਨੇ।
ਉਹ ਆਂਹਦੇ ਹੁੰਦੇ ਆ ਨਾ, ਭੁੱਖੇ ਜੱਟ ਕਟੋਰੀ ਲੱਭੀ, ਪਾਣੀ ਪੀ ਪੀ ਆਫਰਿਆ। ਉਹ ਇੱਕ ਫੋਨ ਉਹਨਾਂ ਨੂੰ ਐ ਕਰਨਾ ਵਾ, ਹੁਣ ਦੂਜਾ ਕਿੱਥੋਂ ਲੈ, ਉਹ ਵੀ ਔਂਤਰਾ ਕਿਸ਼ਤਾਂ ਤੇ ਲਿਆ ਹੋਣਾ ਵਾ।
ਮੇਰੀ ਗੱਲ ਸੁਣਿਓ ਮੰਮੀ, ਆ ਚਾਰ ਕੁ ਘਰ ਛੱਡ ਕੇ ਕੰਮ ਲਈ ਨਹੀਂ ਜਿਹੜੀ ਆਂਦੀ ਗੀ?
ਅੱਛਾ।
ਆ ਦੀਪ ਹੋਣੀ ਜਿਹੜੇ ਹੈਗੇ ਨੇ, ਉਹਨਾਂ ਦੇ ਘਰ, ਉਹ ਉਧਰਲੀ ਸਾਈਡ ਤੋਂ ਹੀ ਆਂਦੀ ਜੇ।
ਅੱਛਾ।
ਕਈ ਵਾਰੀ ਮੈਨੂੰ ਉਧਰ ਦਾ ਸੁਨੇਹਾ ਵਗੈਰਾ ਦਿੰਦੀ ਰਹਿੰਦੀ ਹੈ ਕਿ ਅੱਜ ਕੋਈ ਆਇਆ ਸੀ, ਯੇ ਵੋ, ਬੜਾ ਕੁਝ ਦੱਸਦੀ ਹੈ। ਉਹਦੇ ਹੱਥ ਹੀ ਨਾ ਭੇਜ ਦੇਵਾਂ ਲੋਹੜੀ?
ਚੱਲ ਆ ਵੀ ਚੰਗਾ ਈ, ਨਾ ਆਉਣ ਦਾ ਫਿਕਰ, ਨਾ ਜਾਣ ਦਾ ਫਿਕਰ। ਅਰਮਾਨ ਨਾਲ ਦਿਓ, ਅਗਲੀ ਫੜਾ ਦੇ, ਨਾਲੇ ਪਤਾ ਲੱਗੂਗਾ ਵੀ ਕੀ ਔਕਾਤ ਹੈ ਉਹਨਾਂ ਦੀ।
ਇਹੀ ਸੋਚਣ ਡਈ ਆ ਮੈਂ ਤੇ।
ਚੱਲ ਸੋਚਿਆ ਤੇ ਚੰਗਾ ਹੀ ਆ ਤੂੰ। ਬੰਨ੍ਹ ਬੁੰਨ ਕੇ ਨਾ ਜੋ ਥੋੜਾ ਬਹੁਤਾ ਦੇਣਾ ਫੜਾ ਦੀਂ ਉਹਨਾਂ ਨੂੰ, ਉਹਨੂੰ ਤੇ ਆਪੇ ਦੇ ਦੂਗੀ ਉਹਨਾਂ ਦੇ ਘਰ।
ਠੀਕ ਹੈ।
ਨਾਲੇ ਵੇਖਣਗੇ ਵੀ ਭਰਾ ਨਹੀਂ ਆਇਆ, ਭਰਜਾਈ ਨਹੀਂ ਆਈ, ਕੋਈ ਮਾਂ ਨਹੀਂ ਆਈ, ਕਿਹੜੀ ਗੱਲੋਂ ਨਹੀਂ ਆਈ।
ਮੰਮੀ, ਬਹਿ ਕੇ ਖਾਣਾ ਸੌਖਾ ਹੈ ਕਿ ਇਹਨੂੰ ਖਵਾਉਣਾ ਬੜਾ ਔਖਾ ਹੈਗਾ ਜੇ। ਗੱਲਾਂ ਹੀ ਆਂਦੀਆਂ ਨੇ, ਫੁਰਕ ਫੁਰਕ ਮੂੰਹ ਚੋਂ ਨਿਕਲਦੀਆਂ ਗੱਲਾਂ।
ਚੱਲ, ਤੂੰ ਆਹਨੀ ਆ ਤੇ ਵੇਖ ਲਾ, ਉਹ ਕੰਮ ਵਾਲੀ ਨੂੰ ਫੜਾਉਣਾ ਫੜਾ, ਪਰ ਪੁੱਤ ਮੈਂ ਇਹ ਗੱਲ ਆਹਨੀ ਆ ਵੀ ਮਹੱਲੇ 'ਚ ਥੂ ਥੂ ਬੜੀ ਹੋ ਜਾਣੀ ਆ ਵੀ ਇੱਕ ਕੁੜੀ ਨੂੰ ਤੇ ਆਪ ਦੇ ਕੇ ਆਇਆ ਤੇ ਦੂਜਾ ਕੰਮ ਵਾਲੀ ਹੱਥ ਘਲਾਤਾ।
ਤੇ ਫਿਰ ਤੁਸੀਂ ਕੀ ਕਹਿੰਦੇ ਹੋ, ਮੈਂ ਜਾਵਾਂ?
ਉਹ ਜਾਣਾ ਤਾਂ ਪੈਣਾ ਹੀ ਆ, ਫਾਹ ਤੇ ਵੱਢਣਾ ਪੈਣਾ ਹੀ ਆ। ਵੱਢ ਤੇ ਕੰਮ ਨਿਬੇੜ, ਰੋਜ਼ ਦੀ ਕਿਚ ਕਿਚ।
ਵੇਖ ਲੈਂਦੇ ਆ ਕੀ ਕਰਨਾ ਮੈਂ।
ਚੱਲ ਹੁਣ ਨਾ ਇੱਕ ਵਾਰ ਫੋਨ ਲਾ ਕੇ ਨਾ ਕਹਿ ਹੀ ਦਿੰਨੀ ਆ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਹੈ ਮੰਮੀ ਜੀ, ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਆਪਣਾ ਵੀ ਠੀਕ ਆ, ਸਭ ਰਾਜੀ ਬਾਜੀ ਇੱਧਰ।
ਹੋਰ ਮੰਮੀ, ਕਿੱਦਾਂ ਫੋਨ ਕੀਤਾ ਮੈਨੂੰ?
ਫੋਨ ਕਿੱਦਾਂ ਕਰਨਾ ਸੀ? ਉਹ ਨਾ ਮਸਾਂ ਹੀ ਤੇਰੀ ਭਾਬੀ ਨੇ ਮਨ ਬਣਾਇਆ ਵਾ ਤੇਰੇ ਵੱਲ ਲੋਹੜੀ ਲੈ ਕੇ ਆਉਣ ਦਾ।
ਅੱਛਾ।
ਤੇ ਇਹ ਨਾ ਹੋਵੇ ਵੀ ਤੂੰ ਇੱਥੇ ਨਾ ਸਾਰਾ ਮੇਰਾ ਜਲੂਸ ਹੀ ਕੱਢ ਦੇ ਵੀ ਇੰਨੇ ਸਾਲਾਂ ਬਾਅਦ ਅਗਲੀ ਨੇ ਮਨ ਬਣਾਇਆ, ਵੀ ਤੂੰ ਚੁੱਕ ਔਂਤਰੇ ਪੰਜਾਂ ਵਾਲਾ ਬਿਸਕੁਟ ਤੇ ਗਾੜੀ ਔਂਤਰੀਆਂ ਫੁੱਲਵੜੀਆਂ ਸੜੀਆਂ ਜਿਹੀਆਂ ਧਰ ਦੇਵੀਂ। ਕੋਈ ਨਾ ਢੰਗ ਦੀ ਚੀਜ਼ ਲੈ ਆਈਂ। ਤੇ ਆ ਨਾ, ਆ ਦੂਜੇ ਗਲਾਸ ਨਾ ਦੇ ਦੀਂ। ਜੇ ਤੇਰੇ ਵੱਲ ਕੱਪ ਮੈਨੂੰ ਉਮੀਦ ਨਹੀਂ ਹੋਣੇ, ਜੇ ਹੈਗੇ ਆ ਤੇ ਠੀਕ ਆ, ਤੇ ਨਹੀਂ ਤੇ ਗਵਾਂਢੀਆਂ ਵੱਲੋਂ ਮੰਗ ਲਿਆਈਂ। ਸੁਣ ਲਈ ਨਾ ਮੇਰੀ ਗੱਲ? ਤੇ ਆਪ ਵੀ ਕੋਈ ਨਾ ਢੰਗ ਦਾ ਕੱਪੜਾ ਲੱਤਾ ਪਾ ਲਈਂ।
ਠੀਕ ਹੈ ਮੰਮੀ ਜੀ।
ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਮੈਂ ਸਾਰਾ ਕੁਝ ਕਰ ਲਾਂਗੀ, ਪਰ ਭਾਬੀ ਨੂੰ ਕਹੋ ਮੇਰੇ ਵੱਲ ਜ਼ਰੂਰ ਆਵੇ। ਵੀਰੇ ਨੇ ਨਹੀਂ ਆਉਣਾ ਨਾਲ?
ਨਹੀਂ ਨਹੀਂ, ਵੀਰੇ ਨੇ ਨਹੀਂ ਆਉਣਾ, ਸ਼ੁਕਰ ਕਰ ਭਾਬੀ ਆਉਣ ਡਈ ਆ।
ਮੰਮੀ, ਮੈਨੂੰ ਪਤਾ ਸੀ ਜ਼ਰੂਰ ਮੇਰੇ ਵੱਲ ਕੋਈ ਨਾ ਕੋਈ ਲੋਹੜੀ ਲੈ ਕੇ ਆਊਗਾ। ਮੈਂ ਤੇ ਅੱਗੇ ਉਡੀਕਣ ਡਈ ਆ, ਮੈਂ ਤੇ ਅੱਗੇ ਇਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਭਾਬੀ ਹੁਣੀ ਜ਼ਰੂਰ ਮੇਰੇ ਵੱਲ ਆਉਣਗੇ।
ਚੱਲ ਠੀਕ ਹੈ, ਠੀਕ ਹੈ, ਬਹੁਤੀਆਂ ਗੱਲਾਂ ਨਾ ਬਣਾ ਤੇ ਆ ਥੋੜਾ ਬਹੁਤਾ ਨਾ ਆਪਣਾ ਕੂੜਾ ਕਾੜਾ ਵੀ ਕਿਤੇ ਹੂੰਝ ਲਈਂ, ਗੋਡੇ ਗੋਡੇ ਤੇਰੇ ਘਰ ਗੰਦ ਪਿਆ ਹੁੰਦਾ, ਮੈਨੂੰ ਪਤਾ ਵਾ। ਉਹੋ ਹੀ ਤੇਰੇ ਲੱਛਣ ਹੋਣੇ ਅਗਲੇ ਵਾਲੇ ਹੀ।
ਠੀਕ ਹੈ ਮੰਮੀ ਜੀ।
ਸੁਧਰੀ ਤੇ ਤੂੰ ਹੋਣੀ ਨਹੀਂ ਓ। ਚੱਲ ਕਰ ਲਾ ਹੁਣ, ਉਹਨਾਂ ਤੁਰ ਪੈਣਾ ਈ ਟਾਈਮ ਨਾਲ ਹੀ।
ਮੈਂ ਤਿਆਰੀ ਕਰ ਲਾਂ ਦਵਾ ਦਵ ਫਿਰ। ਓਕੇ।
ਚੱਲ ਠੀਕ ਆ।
ਹਾਏ ਰੱਬਾ, ਇੰਨਾ ਖਲਾਰਾ ਪਿਆ, ਮੈਂ ਕਿੱਦਾਂ ਕਰੂੰਗੀ ਇੰਨਾ ਕੰਮ? ਮੰਮੀ ਜੀ, ਤੁਸੀਂ ਨਾ ਛੇਤੀ ਛੇਤੀ ਮੇਰੇ ਨਾਲ ਹੈਲਪ ਕਰਾਓ।
ਤੇ ਤੂੰ ਕਿੱਧਰ ਤੁਰੀ ਫਿਰਦੀ ਏਡੇ ਵਧੀਆ ਸੂਟ ਪਾ ਕੇ?
ਮੰਮੀ।
ਆਉਣਾ ਕਿਸੇ ਨੇ?
ਮੈਂ ਨਾ ਕੱਪੜੇ ਬਦਲ ਕੇ ਆਈ ਆਂ। ਅੱਛਾ। ਤਿਆਰ ਸ਼ਿਆਰ ਹੋ ਕੇ ਆਈ ਆਂ ਥੋੜਾ ਜਿਹਾ। ਉਹ ਨਾ ਮੰਮੀ, ਭਾਬੀ ਹੁਣਾਂ ਦਾ ਫੋਨ ਆਇਆ ਵਾ। ਅੱਛਾ। ਉਹ ਨਾ ਲੋਹੜੀ ਲੈ ਕੇ ਆਉਣ ਲੱਗੇ ਨੇ ਮੇਰੇ ਵੱਲ।
ਅੱਛਾ।
ਮੰਮੀ। ਹਾਂ। ਤੁਹਾਨੂੰ ਪਤਾ ਵਾ?
ਹਾਂ।
ਭਾਬੀ ਕਿੰਨੇ ਚਿਰਾਂ ਪਿੱਛੋਂ ਆਉਣ ਲੱਗੇ ਆ।
ਅੱਛਾ।
ਮੰਮਾ, ਮਾਮੀ ਆਉਣ ਲੱਗੇ ਆ?
ਹਾਂ ਪੁੱਤ, ਤੇਰੀ ਮਾਮੀ ਲੋਹੜੀ ਲੈ ਕੇ ਆਉਣ ਲੱਗੀ ਆ ਸਾਡੇ ਘਰ।
ਸੱਚੀ ਮੰਮਾ?
ਤੈਨੂੰ ਪਤਾ, ਜਦੋਂ ਤੂੰ ਛੋਟੀ ਜਿਹੀ ਸੀ ਨਾ, ਉਦੋਂ ਆਈ ਸੀ ਤੇਰੀ ਮਾਮੀ। ਅੱਜ ਤੂੰ ਕਿੰਨੇ ਸਾਲਾਂ ਦੀ ਹੋ ਗਈ ਆ। ਉਸ ਤੋਂ ਬਾਅਦ ਤੇਰਾ ਮਾਮਾ ਮਾਮੀ ਇੱਥੇ ਨਹੀਂ ਆਏ ਕਦੀ। ਅੱਜ ਲੋਹੜੀ ਲੈ ਕੇ ਆਉਣ ਲੱਗੇ ਨੇ ਸੁੱਖ ਨਾਲ ਮੰਮੀ।
ਤਾਂਹੀਓ ਤੇਰੀ ਮਾਂ ਨੂੰ ਚਾਅ ਚੜ੍ਹਿਆ ਵਾ।
ਹਾਂ ਦਾਦੀ ਮੰਮਾ, ਵੇਖ ਲਓ, ਮੇਰੇ ਮਾਮੂ ਮਾਮੀ ਆਉਣ ਲੱਗੇ ਆ।
ਹਾਂ, ਤਾਂਹੀਓ ਤੇਰੀ ਮਾਂ ਬੜੀ ਖੁਸ਼ ਸੀ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਅੱਗੇ ਸਿਮਰਤ ਲੋਹੜੀ ਲੈ ਕੇ ਆਉਂਦੀ ਸੀ, ਹੁਣ ਪੱਕਾ ਮੇਰੇ ਭਰਾ ਭਰਜਾਈ ਲੋਹੜੀ ਲੈ ਕੇ ਆਉਣਗੇ। ਮੰਮੀ ਦਾ ਨਾ ਫੋਨ ਆਇਆ ਵਾ, ਕਹਿੰਦੇ ਤੇਰੀ ਭਾਬੀ ਆਉਣ ਲੱਗੀ ਆ।
ਮੰਮੀ, ਹਾਂ। ਇਹ ਨਾ ਛੋਟੀ ਜਿਹੀ ਸੀ। ਅੱਛਾ। ਜਦੋਂ ਮੇਰੀ ਭਰਜਾਈ ਇੱਕੋ ਵਾਰ ਆਈ ਸੀ ਮੇਰੇ ਘਰ। ਅੱਛਾ। ਜਦੋਂ ਇਹ ਹੋਈ ਸੀ, ਉਸ ਤੋਂ ਬਾਅਦ ਭਾਬੀ ਨੇ ਕਦੀ ਇਸ ਘਰ 'ਚ ਕਦਮ ਨਹੀਂ ਪਾਏ। ਤੁਹਾਨੂੰ ਪਤਾ, ਇੰਨੇ ਸਾਲ ਹੋ ਗਏ, ਮੈਂ ਇਹਨਾਂ ਰਿਸ਼ਤਿਆਂ ਨੂੰ ਤਰਸਦੀ ਮਰ ਗਈ। ਕਦੀ ਕੋਈ ਮੇਰੇ ਘਰ ਨਹੀਂ ਆਇਆ ਮੰਮੀ।
ਚੱਲ ਕੋਈ ਨਹੀਂ ਪੁੱਤ, ਆਉਣ ਦੇ, ਕੋਈ ਗੱਲ ਨਹੀਂ।
ਮੰਮੀ, ਮੈਂ ਨਾ ਘਰ ਦੀ ਸਫਾਈ ਸਫੂਈ ਕਰ ਲਾਂ।
ਠੀਕ ਆ।
ਤੇ ਵਧੀਆ ਜਿਹੀ ਸਬਜ਼ੀ ਭਾਜੀ ਬਣਾ ਕੇ ਰੱਖ ਲਓ ਤੁਸੀਂ।
ਚੰਗਾ।
ਤੇ ਮੈਂ ਕੁਰਸੀਆਂ ਕਰਸੀਆਂ ਸਾਫ਼ ਕਰ ਦਾਂ।
ਕਰ ਲਾ।
ਕਹਿੰਦੇ ਸੀ ਕਿ ਘਰ ਵਧੀਆ ਕਰ ਲਾ, ਤੇਰੀ ਭਰਜਾਈ ਨੇ ਆਉਣਾ ਵਾ।
ਠੀਕ ਆ, ਠੀਕ, ਕਰ ਲਾ। ਮਾਈ, ਤੇਰੀ ਮਾਂ ਦੀ ਰੀਝ ਪੂਰੀ ਹੋ ਗਈ, ਆਉਣ ਲੱਗੇ ਮਾਮਾ ਮਾਮੀ, ਵੇਖ ਤੇਰੇ ਲਈ ਕੀ ਕੁਛ ਲੈ ਕੇ ਆਉਂਦੇ ਆ।
ਦਾਦੀ ਮੰਮਾ, ਬੜਾ ਮਜ਼ਾ ਆਏਗਾ।
ਹਾਂ, ਤੈਨੂੰ ਤੇ ਮਜ਼ਾ ਆਏਗਾ ਹੀ, ਆਹੋ, ਤੈਨੂੰ ਤੇ ਬੜਾ ਮਜ਼ਾ ਆਉਂਦਾ ਵਾ, ਮਾਮੇ ਮਾਮੀਆਂ ਆਉਣਗੇ ਤੇ।
ਹਾਂ ਦਾਦੀ ਮੰਮਾ, ਜਦੋਂ ਮਾਮੂ ਮਾਮੀ ਆਉਣਗੇ, ਕਿੰਨਾ ਕੁਛ ਖਾਵਾਂਗੇ, ਬੜਾ ਮਜ਼ਾ ਆਏਗਾ। ਮਾਮੂ ਮਾਮੀ ਬੜਾ ਕੁਛ ਲੈ ਕੇ ਆਉਣਗੇ ਮੇਰੇ ਵਾਸਤੇ।
ਠੀਕ ਆ, ਵੇਖ ਲੈਨੇ ਕੀ ਲੈ ਕੇ ਆਉਂਦੇ ਮਾਮੂ ਮਾਮੀ ਤੇਰੇ ਲਈ, ਬਹੁਤ ਕੁਛ ਲੈ ਕੇ ਆਉਣਗੇ।
ਲੈ ਕੇ ਹੀ ਆਉਣਗੇ।
ਆਹੋ, ਖਾ ਲਈਂ ਫੇਰ, ਲੈ ਕੇ ਆਉਣਗੇ ਤੇ।
ਮਾਮੂ ਮਾਮੀ ਕੀ ਕੀ ਲਿਆਉਣਗੇ?
ਮਾਹੀ, ਇੱਧਰ ਆ, ਦਵਾ ਦਵਾ ਉੱਠ ਕੇ ਇੱਧਰ ਆ ਪੁੱਤ, ਓ ਇੱਧਰ ਆ ਤੂੰ, ਇੱਧਰ ਆ। ਮਾਹੀ ਪੁੱਤ।
ਹਾਂਜੀ ਮੰਮਾ।
ਤੈਨੂੰ ਮੈਂ ਤਾਂ ਸੱਦਿਆ ਵਾ, ਤੂੰ ਨਾ 10-10, 20-20 ਰੁਪਏ ਲੈ ਕੇ ਬੁਗਨੀ 'ਚ ਕੁਝ ਪੈਸੇ ਜੋੜੇ ਆ ਨਾ ਪੁੱਤ?
ਹਾਂਜੀ ਮੰਮਾ।
ਪਤਾ ਕੀ ਆ, ਉਹ ਪੈਸੇ ਨਾ ਤੂੰ ਮੈਨੂੰ ਦੇ ਦੇ ਥੋੜ੍ਹੀ ਦੇਰ ਲਈ।
ਹਾਂ ਮੰਮਾ, ਕਿਉਂ ਨਹੀਂ?
ਆਪਾਂ ਬੁਗਨੀ ਤੋੜ ਦਈਏ ਤੇ ਉਹ ਪੈਸੇ ਆ ਨਾ ਜਿਹੜੇ, ਉਹ ਲੈ ਕੇ ਤੇਰੀ ਮਾਮੀ ਵਾਸਤੇ ਨਾ ਕੁਝ ਚੰਗਾ ਚਾਹ ਪਾਣੀ ਦਾ ਸਮਾਨ ਮੰਗਾ ਲਈਏ।
ਹਾਂ ਮੰਮਾ, ਕਿਉਂ ਨਹੀਂ? ਉਹ ਜਿਹੜੇ ਬੁਗਨੀ ਤੋੜ ਕੇ ਮੈਂ ਚੀਜ਼ਾਂ ਲਿਆਉਣੀਆਂ ਸੀ ਨਾ, ਉਹ ਤੇ ਮੈਨੂੰ ਮਾਮੂ ਮਾਮੀ ਨੇ ਦੇ ਜਾਣੇ ਆ, ਤੇ ਮੈਂ ਇੰਨੇ ਪੈਸੇ ਕੀ ਕਰਨੇ ਆ? ਤੁਸੀਂ ਉਹਦਾ ਚਾਹ ਨਾਲ ਸਮਾਨ ਲਿਆ ਦਿਓ। ਮਾਮੀ ਦੀ ਵਧੀਆ ਸੇਵਾ ਕਰਨੀ ਆ ਆਪਾਂ, ਕਿ ਜਿਹੜਾ ਮਾਮੀ ਫੇਰ ਤੋਂ ਆਵੇ।
ਹਾਏ ਮੈਂ ਮਰ ਜਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਮੇਰੀ ਧੀ ਐਡੀ ਸਿਆਣੀ ਕਦੋਂ ਤੋਂ ਹੋ ਗਈ ਆ। ਪੁੱਤ, ਮੈਂ ਨਾ ਤੈਨੂੰ ਫੇਰ ਪੈਸੇ ਦੇ ਦੂੰਗੀ, 10-10, 20-20 ਲੈ ਕੇ ਨਾ ਤੂੰ ਫੇਰ ਬੁਗਨੀ ਚ ਪਾ ਲਈਂ।
ਠੀਕ ਆ।
ਤੇਰੇ ਪੈਸੇ ਅਸੀਂ ਫੇਰ ਜੋੜ ਦਾਂਗੇ। ਤੂੰ ਇਹ ਨਾ ਸੋਚੀਂ ਕਿ ਤੇਰੇ ਪੈਸੇ ਲੈ ਕੇ ਮੈਂ ਵਰਤ ਲਏ ਆ ਤੇ ਸ਼ਾਇਦ ਮੈਂ ਦੇਣੇ ਨਹੀਂ ਆ। ਪੁੱਤ, ਮੈਨੂੰ ਪਤਾ ਉਹ ਮੇਰੀ ਧੀ ਦੇ ਪੈਸੇ ਆ। ਨਾਲੇ ਤੇਰੀ ਮਾਮੀ ਆਊਗੀ ਨਾ, ਉਹ ਵੀ ਤੈਨੂੰ ਪਿਆਰ ਦੇ ਕੇ ਜਾਊਗੀ ਪੁੱਤ। ਮੈਂ ਨਹੀਂ ਤੇਰੇ ਕੋਲੋਂ ਲੈਂਦੀ ਉਹ ਪੈਸੇ, ਤੂੰ ਆਪਣੀ ਬੁਗਨੀ ਚ ਪਾ ਲਈਂ। ਤੈਨੂੰ ਮੈਂ ਅੱਜ ਹੀ ਸ਼ਾਮੀਂ ਨਵੀਂ ਬੁਗਨੀ ਵੀ ਲਿਆ ਕੇ ਦਊਂਗੀ। ਠੀਕ ਆ ਪੁੱਤ?
ਠੀਕ ਆ ਮੰਮਾ। ਲੈ ਲਓ ਮੰਮਾ, ਤੁਸੀਂ ਮੇਰੇ ਕੋਲੋਂ ਬੁਗਨੀ ਤੋੜ ਲਓ।
ਲਿਆ ਫੜਾ ਮੇਰਾ ਪੁੱਤ ਬੁਗਨੀ, ਆ ਜਾ। ਲੈ ਆ ਮਾਹੀ ਪੁੱਤ, ਛੇਤੀ ਕਰ।
ਆ ਗਈ ਮੰਮਾ, ਆਹ ਲਓ ਬੁਗਨੀ। ਮੰਮਾ, ਮੇਰਾ ਤੋੜਨ ਨੂੰ ਜੀ ਨਹੀਂ ਕਰਦਾ, ਮੈਂ ਬਹੁਤ ਪੈਸਿਆਂ ਨਾਲ ਨਾ ਇਹਨੂੰ ਬਣਾਇਆ ਵਾ।
ਪੁੱਤ, ਤੈਨੂੰ ਮੈਂ ਕਹਿਣ ਡਈ ਆ ਨਾ, ਜਿੰਨੇ ਪੈਸੇ ਇਹਦੇ ਚੋਂ ਨਿਕਲਣਗੇ ਨਾ, ਤੈਨੂੰ ਮੈਂ ਫੇਰ ਦੇ ਦੂੰਗੀ। ਤੂੰ ਇਹ ਨਾ ਸੋਚੀਂ ਕਿ ਤੇਰੀ ਮਾਂ ਤੈਨੂੰ ਪੈਸੇ ਨਹੀਂ ਦਊਗੀ। ਲੱਗੀ ਸਮਝ?
ਠੀਕ ਆ ਮੰਮਾ।
ਲਿਆ ਪੁੱਤ, ਤੋੜ ਦਈਏ ਬੁਗਨੀ।
ਲਿਆ ਮੰਮਾ, ਮੰਮਾ ਮੈਂ ਤੋੜਦਾ।
ਤੋੜ ਦੇ।
ਓਏ ਮੰਮਾ, ਮੈਂ ਇੰਨੇ ਪੈਸੇ ਜੋੜੇ ਦੇ ਆ, ਵੇਖੋ ਮੰਮਾ। ਆਹ ਦੇਖੋ ਮੰਮਾ, ਕਿੰਨੇ ਪੈਸੇ ਮੈਂ ਜੋੜੇ ਦੇ ਆ।
ਰੱਬਾ, ਮੈਨੂੰ ਮਾਫ ਕਰੀਂ। ਮੇਰੀ ਧੀ ਦੀਆਂ ਖੁਸ਼ੀਆਂ, ਰੀਝਾਂ ਇਹਨਾਂ ਚੀਜ਼ਾਂ ਨਾਲ ਜੁੜੀਆਂ ਨੇ, ਕਿਉਂਕਿ ਮੇਰੇ ਪੁੱਤ ਨੇ ਮਰ ਕੇ ਇੰਨੇ ਪੈਸੇ ਜੋੜੇ, 10-10 ਇਕੱਠੇ ਕਰਕੇ, ਤੇ ਮੈਂ ਆਪਣੇ ਪੁੱਤ ਕੋਲੋਂ ਲੈਣ ਡਈ ਆਂ। ਕੀ ਕਰਾਂ, ਦਿਨ ਹੀ ਇਹੋ ਜਿਹੇ ਚੱਲਦੇ ਪਏ ਆ ਪੁੱਤ, ਮੇਰੀ ਕੋਈ ਗਲਤੀ ਨਹੀਂ। ਮਹਾਰਾਜ ਕਿਤੇ ਸਾਡੀ ਵੀ ਸੁਣੂਗਾ। ਪੁੱਤ, ਇਸੇ ਕਰਕੇ ਮੇਰੇ ਘਰ ਦੇ ਇੱਥੇ ਆਉਂਦੇ ਨਹੀਂ ਆ ਪੁੱਤ। ਤੇਰੀ ਮਾਮੂ ਮਾਮਾ, ਤੇਰੀ ਨਾਨੀ, ਤੇਰੀ ਮਾਸੀ ਇਸੇ ਕਰਕੇ ਨਹੀਂ ਆਉਂਦੇ ਕਿ ਅਸੀਂ ਉਹਨਾਂ ਨੂੰ ਚੰਗਾ ਖਵਾ ਪਿਆ ਨਹੀਂ ਸਕਦੇ, ਚੰਗਾ ਚਾਹ ਪਾਣੀ ਨਹੀਂ ਪਿਆ ਸਕਦੇ। ਤੇ ਐਰਕਾਂ, ਐਰਕਾਂ ਤੇ ਮੈਂ ਪੂਰੀ ਰੀਝ ਲਾਹ ਦੇਣੀ ਆ ਪੁੱਤ।
ਹਲੋ ਮੰਮਾ। ਮੰਮਾ, ਤੁਸੀਂ ਫੇਰ ਬਣਾ ਦੋਗੇ ਨਾ?
ਮੈਂ ਨਾ ਪੁੱਤ, ਆ ਇਕੱਠੀ ਕਰਕੇ ਨਾ ਇੱਥੇ ਸਾਈਡ ਤੇ ਕਰ ਦੇ ਮੇਰਾ ਪੁੱਤ ਸਾਰੀ। ਮੈਂ ਤੈਨੂੰ ਨਵੀਂ ਬੁਗਨੀ ਲਿਆ ਕੇ ਦਵਾਂਗੀ ਹੁਣ, ਠੀਕ ਆ ਪੁੱਤ? ਤੇ ਜਿਹੜੀ ਮਾਮੀ ਪਿਆਰ ਦੇ ਕੇ ਜਾਊਗੀ ਨਾ, ਬੁਗਨੀ ਚ ਪਾ ਲਈਂ, ਚੰਗਾ?
ਠੀਕ ਆ ਮੰਮਾ।
ਮੈਂ ਨਾ
ਮੰਮਾ, ਇਹ ਚੋਂ ਮੈਨੂੰ ਇੱਕ 10 ਰੁਪਏ ਦੇ ਦਿਓ, ਮੈਂ ਚੀਜ਼ ਖਾਣੀ ਆ।
ਪੁੱਤ, ਜੇ 10 ਤੈਨੂੰ ਦੇ ਤੇ, ਤੇ ਪਿੱਛੇ ਕੀ ਰਹਿ ਜਾਣਾ ਰਾਜੇ? ਤੈਨੂੰ ਤੇ ਪਤਾ ਹੀ ਅੱਜ ਕੱਲ੍ਹ ਮਠਿਆਈਆਂ ਕਿੰਨੀਆਂ ਮਹਿੰਗੀਆਂ ਵਾ।
ਹਾਂਜੀ।
ਜੇ ਚੰਗੀ ਚੀਜ਼ ਮੰਗਾਉਣੀ ਆ ਨਾ, ਤੇ ਉਹਦਾ ਰੇਟ ਹੀ ਬੜਾ ਵਾ ਪੁੱਤ।
ਹਾਂਜੀ ਮੰਮਾ।
ਕੋਈ ਨਹੀਂ ਪੁੱਤ, ਮੈਂ ਤੈਨੂੰ 10 ਕੀ, ਤੈਨੂੰ ਮੈਂ 50 ਦਊਂਗੀ। ਤੂੰ ਬਸ ਮੈਨੂੰ ਐਸ ਟਾਈਮ ਦੇ ਦੇ ਇੰਨੇ ਕੁ ਪੈਸੇ।
ਮੰਮਾ, ਕੋਈ ਨਹੀਂ, ਲੈ ਲਓ ਤੁਸੀਂ, ਮੈਂ ਫੇਰ ਕਿਸੇ ਦਿਨ ਚੀਜ਼ ਖਾ ਲੂੰਗੀ।
ਚੱਲ ਪੁੱਤ, ਮੈਂ ਤੇਰੇ ਦਾਦੂ ਨੂੰ ਦਵਾਂ, ਉਹ ਜਾ ਕੇ ਤੇ ਦਵਾ ਦਵ ਸਮਾਨ ਲੈ ਆਉਣ, ਕਿਤੇ ਉਹ ਨਾ ਹੋਵੇ ਕਿ ਉਹ ਗੇਟ ਗਾੜੀ ਆ ਜਾਣ।
ਹਾਂ, ਬਾਅਦ ਚ ਮੰਮੀ ਆ ਜਾਣ।
ਠੀਕ ਆ ਪੁੱਤ, ਆਹ ਗਾੜੀ ਇੱਧਰ ਕਰ ਦੇ।
ਠੀਕ ਆ ਮੰਮਾ, ਕਰ ਦਿੰਦੀ ਹਾਂ। ਕੀ ਕਰਾਂ, ਮੰਮਾ ਨੂੰ ਵੀ ਪੈਸੇ ਦੇਣੇ ਜ਼ਰੂਰੀ ਸੀ। ਪਹਿਲਾਂ ਮੰਮਾ ਦੀ ਖੁਸ਼ੀ, ਫਿਰ ਮੇਰੀ ਖੁਸ਼ੀ। ਕੋਈ ਨਾ, ਜਿੱਦਣ ਮੈਂ ਨਵੀਂ ਬੁਗਨੀ ਲੈਣ ਜਾਊਂਗੀ ਨਾ, ਉਦਣ ਮੰਮਾ ਨੂੰ ਕਹੂੰਗੀ, ਮੰਮਾ, ਮੈਨੂੰ ਨਾ ਇੱਕ 10 ਵਾਲੀ ਚਾਕਲੇਟ ਮੰਗਾ ਦਿਓ, ਮੇਰਾ ਬੜਾ ਜੀ ਕਰਦਾ ਚਾਕਲੇਟ ਖਾਣ ਨੂੰ। ਸਾਰੇ ਬੱਚੇ ਸਕੂਲੇ ਚੀਜ਼ਾਂ ਲੈ ਕੇ ਆਉਂਦੇ ਆ, ਸਿਰਫ ਮੈਂ ਹੀ ਇਕੱਲੀ ਆ ਜਿਹੜੀ ਰੋਟੀ ਲੈ ਕੇ ਜਾਂਦੀ ਆ।
ਕੋਈ ਨਾ, ਮੰਮਾ ਦੀ ਪਹਿਲਾਂ ਖੁਸ਼ੀ, ਕੋਈ ਨਾ, ਫਿਰ ਇੱਦਾਂ ਮੇਰੇ ਮਾਮੂ ਮਾਮੀ ਨਹੀਂ ਆਉਣਗੇ ਜੇ ਆਪਾਂ ਉਹਨਾਂ ਦੀ ਸੇਵਾ ਕਰਾਂਗੇ ਨਾ। ਜੇ ਆਪਾਂ ਸੇਵਾ ਕਰਾਂਗੇ ਫੇਰ ਹੀ ਮੇਰੇ ਮਾਮੂ ਮਾਮੀ ਆਉਣਗੇ। ਜਿਹੜੇ ਮੈਨੂੰ ਮਾਮੂ ਮਾਮੀ ਪੈਸੇ ਦੇ ਕੇ ਜਾਣਗੇ ਨਾ, ਉਹਨਾਂ ਚੋਂ ਇੱਕ ਮੈਂ ਬੁਗਨੀ ਤੇ ਇੱਕ ਦਸਾਂ ਵਾਲੀ ਚੋਕਲੇਟ ਲੈ ਲੂੰਗੀ। ਨਾਲੇ ਮੈਂ ਫਿਰ ਨਾ ਉਹਦੀ ਨਾ ਵਰਦੀ ਬਣਾ ਲੂੰਗੀ ਹੋਰ ਪੈਸੇ ਜੋੜ ਕੇ।